ਗੱਲ ਕਰਾਂਗੇ ਗੁਰਮੁਖ ਸਿੰਘ ਨਾਲ, ਜੋ ਇੱਕ ਤਰ੍ਹਾਂ ਕਹਿ ਲਈਏ ਵੀ ਸਮਾਜ ਸੇਵਕ ਨੇ। ਜਿਵੇਂ ਹੁਣ ਇੱਕ ਸਾਡੀ ਮਾਣਯੋਗ ਜਥੇਬੰਦੀ ਨੇ ਕਿਹਾ ਕਿ ਪਿੰਡ ਤਲਵੰਡੀ ਨਾਹਰ ਬਹੁਤ ਭਾਰੀ ਮਾਤਰਾ 'ਚ ਨਸ਼ਾ ਵਿਕ ਰਿਹਾ, ਕਾਰਨ ਵੀ ਦੱਸੇ ਆ। ਗੁਰਮੁਖ ਸਿੰਘ ਜੀ, ਤੁਸੀਂ ਬੜਾ ਜ਼ੋਰ ਲਾਇਆ ਪਿੰਡ ਤਲਵੰਡੀ ਨਾਹਰ ਨਸ਼ਾ ਰੋਕਣ ਵਾਸਤੇ, ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਰਿਜ਼ਲਟ ਆਇਆ ਕੁਛ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਵੀਰ ਜੀ, ਹੀਰਾ ਸਿੰਘ ਜੀ, ਤੁਹਾਨੂੰ ਜਿੱਦਾਂ ਪਤਾ ਹੀ ਆ ਸਾਡੇ ਪਿੰਡ ਬਾਰੇ, ਅਸੀਂ 10-15 ਦਿਨ ਮੇਰੇ ਨਾਲ ਮੌਜੂਦਾ ਮੈਂਬਰ ਸੀ ਸਨੀ ਆ ਵੀਰ ਆਪਣਾ, ਉਹ ਨਾਲ ਸੀ।
ਠੀਕ ਹੈ,
ਅਸੀਂ ਆਪਣੀ ਜਾਨ ਦਾ ਰਿਸਕ ਲੈ ਕੇ ਜਿਹੜਾ ਵਾ ਇਸ ਚੀਜ਼ ਨੂੰ ਰੋਕਣਾ ਚਾਹਿਆ। ਬੰਦੇ ਕਈ ਸਾਡੇ ਗਲ ਪੈਣ ਤੱਕ ਵੀ ਗਏ, ਕਈਆਂ ਦੇ ਅਸੀਂ ਹੱਥ ਜੋੜੇ। ਅਸੀਂ ਇੱਥੋਂ ਤੱਕ ਕਿਹਾ ਕਿ ਚਲੋ ਜਿਹੜਾ ਕੋਈ ਐਡਿਕਟ ਆ ਉਹਨੂੰ ਅਸੀਂ ਆਪਣੇ ਖਰਚੇ ਤੇ ਐਡਮਿਟ ਕਰਵਾ ਕੇ ਇਹਨਾਂ ਦਾ ਨਸ਼ਾ ਛੁਡਵਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਪਰ ਕੁਛ ਸਾਡੇ ਪਿੰਡ ਦੇ ਵਿੱਚ ਜਿਹੜੇ ਨਾ ਆਪਣੇ ਆਪ 'ਚ ਜਿਨ੍ਹਾਂ ਦੇ ਧੌਣ ਚੋਂ ਕਿੱਲਾ ਨਹੀਂ ਜਾਂਦਾ, ਉਹ ਚਾਹੁੰਦੇ ਵੀ ਸਾਰਾ ਪਿੰਡ ਸਾਡੇ ਅਧੀਨ ਹੀ ਰਹਿਣਾ ਚਾਹੀਦਾ, ਜੋ ਕਰੀਏ ਅਸੀਂ ਕਰੀਏ। ਉਹ ਬੰਦਿਆਂ ਸਾਡੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰਤੀਆਂ ਕਿ ਇਹ ਚੀਜ਼ਾਂ ਤੁਸੀਂ ਨਾ ਰੋਕੋ ਨਸ਼ੇ ਵਾਲਿਆਂ ਨੂੰ, ਇਹਦੇ ਨਾਲ ਵੋਟਾਂ ਖਰਾਬ ਹੁੰਦੀਆਂ ਵਾ।
ਅੱਛਾ ਜੀ।
ਤੇ ਉਹ ਉਲਟਾ ਉਹਨਾਂ ਨੂੰ ਰੋਕਣ ਦੀ ਬਜਾਏ ਉਹਨਾਂ ਬੰਦਿਆਂ ਨੂੰ ਕਿਹਾ ਵਾ ਕਿ ਇਹ ਤੇ ਦੋ ਜਣੇ ਆ, ਗੁਰਮੁਖ ਸਿੰਘ ਤੇ ਸਨੀ, ਤੁਸੀਂ ਯਾਰ ਇਹਨਾਂ ਦੇ ਗਲ ਪੈ ਜਾਓ। ਸਾਨੂੰ ਇਹਦਾ ਇਹ ਰਿਜ਼ਲਟ ਮਿਲਿਆ। ਅਸੀਂ ਫਿਰ ਭਾਈ 10-15 ਦਿਨ ਲਾਏ, ਰੋਕਿਆ। ਚਲੋ ਲੋਕ ਸਾਡੇ ਆਖੇ ਵੀ ਲੱਗੇ ਆ, ਮੁੰਡੇ ਇਹ ਨਹੀਂ ਕਿ ਨਹੀਂ ਆਖੇ ਲੱਗਦੇ ਸੀ, ਮੰਨਦੇ ਸੀ ਗੱਲ, ਪਰ ਜਦੋਂ ਉਹਨਾਂ ਨੂੰ ਉਧਰੋਂ ਹਲਾਸ਼ੇਰੀ ਮਿਲੀ ਤੇ ਫਿਰ ਉਹ ਉਲਟ ਕੰਮ ਚੱਲ ਪਿਆ ਸਾਡੇ, ਜਿਹਦੇ ਕਰਕੇ ਫਿਰ ਅਸੀਂ ਘਰ ਬਹਿ ਗਏ।
ਜੇ ਵੇਖਿਆ ਜਾਵੇ ਤੇ ਪੰਜਾਬ ਸਰਕਾਰ ਵੱਲੋਂ ਪਿੰਡ ਪਿੰਡ ਜਿਹੜੇ ਕੋਆਰਡੀਨੇਟਰ ਲਾਏ ਜਾਂਦੇ ਆ, ਕਲੱਬ ਦੇ ਉੱਤੇ ਮੈਂਬਰ ਤਿਆਰ ਕੀਤੇ ਜਾਂਦੇ ਆ, 21 ਮੈਂਬਰੀ ਜਾਂ 11 ਮੈਂਬਰੀ ਕਮੇਟੀ, ਕੀ ਉਹਦਾ ਐਕਸ਼ਨ ਇੱਥੇ ਤੁਹਾਡੇ ਪਿੰਡ ਦੀ ਵੇਖਣ ਨੂੰ ਮਿਲਿਆ?
ਭਾਜੀ ਸਾਨੂੰ ਅੱਜ ਤੱਕ ਇਹ ਨਹੀਂ ਜੇ ਪਤਾ ਕਿ ਸਾਡੇ ਪਿੰਡ ਜਿਹੜੀ ਇਹ ਕਮੇਟੀ ਬਣੀ ਆ ਉਹਦੇ ਮੈਂਬਰ ਕੌਣ ਨੇ। ਪ੍ਰਧਾਨ ਦਾ ਪਤਾ ਜ਼ਰੂਰ ਹੈ, ਪਰ ਪ੍ਰਧਾਨ ਨੇ ਖੁਦ ਸਾਨੂੰ ਰੋਕਿਆ ਇਸ ਚੀਜ਼ ਤੋਂ ਕਿ ਤੁਸੀਂ ਕੀ ਲੈਣਾ ਯਾਰ, ਬਾਕੀ ਜਿੱਦਾਂ ਪਿੰਡ ਰਹਿਣ ਡਿਆ ਤੁਸੀਂ ਵੀ ਰਹੀ ਜਾਓ।
ਤਾਂ ਫਿਰ ਸਰਕਾਰਾਂ ਦੀ ਫਿਰ ਰਲੀ ਭੁਗਤ ਦੇ ਨਾਲ ਇਹ ਸਾਰਾ ਚੱਲ ਰਿਹਾ।
ਸਾਨੂੰ ਬਿਲਕੁਲ ਭਾਈ, ਸਰਕਾਰਾਂ ਤੱਕ ਤੇ ਚਲੋ ਇਹ ਗੱਲਾਂ ਪਿੰਡਾਂ ਦੇ ਮੋਹਤਬਰਾਂ ਨੇ ਪਹੁੰਚਾਉਣੀਆਂ ਨੇ ਨਾ, ਸਰਕਾਰਾਂ ਦਾ ਹੱਥ ਤੇ ਹੁੰਦਾ ਵਾ, ਉਹਨਾਂ ਦੀ ਸ਼ਹਿ ਤੋਂ ਬਿਨਾਂ ਕੰਮ ਨਹੀਂ ਹੁੰਦੇ। ਪਰ ਜਿਹੜੇ ਪਿੰਡਾਂ ਦੇ ਵਿੱਚ ਚੌਧਰੀ ਬੈਠੇ ਆ ਉਹ ਹਾਲਾਤ ਤੇ ਉਹ ਦੱਸਣਗੇ ਨਾ ਅੱਗੇ ਜਾ ਕੇ ਕਿ ਸਾਡੇ ਪਿੰਡ ਦੇ ਆਹ ਹਾਲਾਤ ਆ। ਸਾਡੇ ਪਿੰਡ ਦੇ ਵਿੱਚੋਂ ਸਰਪੰਚ ਨੂੰ ਭਾਜੀ ਪੁੱਛਿਆ ਗਿਆ ਪੁਲਿਸ ਵੱਲੋਂ ਕਿ ਤੁਹਾਡੇ ਪਿੰਡ 'ਚ ਕੋਈ ਨਸ਼ਾ ਜੇ ਵੇਚਦਾ ਜਾਂ ਕਰਦਾ ਵਾ ਤੇ ਉਹਦੀ ਜਾਣਕਾਰੀ ਦਿਓ। ਸਾਡੇ ਸਰਪੰਚ ਨੇ ਭਾਜੀ ਸਾਫ਼-ਸਾਫ਼, ਲੇਡੀ ਸਰਪੰਚ ਆ ਮੋਨਕਾ ਸਰੀਨ, ਉਹਨਾਂ ਨੇ ਸਾਫ਼-ਸਾਫ਼ ਇਹ ਗੱਲ ਕਹਿ ਦਿੱਤੀ ਕਿ ਸਾਡੇ ਪਿੰਡ ਕੋਈ ਬੰਦਾ ਨਸ਼ਾ ਵੇਚਦਾ ਨਹੀਂ, ਨਾ ਕਰਦਾ। ਤੇ ਭਾਈ ਤਲਵੰਡੀ ਨਾਹਰ ਬਾਰੇ ਤੁਸੀਂ ਫਤਿਹਗੜ੍ਹ ਚੂੜੀਆਂ ਦੇ 20 ਕਿਲੋਮੀਟਰ ਦੇ ਏਰੀਏ ਤੇ ਕਿਸੇ ਨੂੰ ਵੀ ਪੁੱਛ ਲਓ ਵੀ ਤਲਵੰਡੀ ਨਾਹਰ ਦਾ ਹਾਲ ਕੀ ਆ, ਤੇ ਤੁਹਾਨੂੰ ਬੱਚਾ ਬੱਚਾ ਦੱਸੇਗਾ ਵੀ ਜਿਹੜੀ ਮਰਜ਼ੀ ਨੁੱਕਰ 'ਚ ਜਾ ਕੇ ਖਲੋ ਜਾਓ, ਤੁਹਾਨੂੰ ਆਪ ਬੰਦੇ ਆ ਕੇ ਕਹਿਣਗੇ ਕਿ ਦੱਸੋ ਜੀ ਨਸ਼ਾ ਲੈਣ ਆਏ ਜੇ।
ਠੀਕ ਹੈ।
ਤੁਸੀਂ ਸਾਫ਼ ਸੂਰਤ ਅੰਮ੍ਰਿਤਧਾਰੀ ਬੰਦਾ ਜਾ ਕੇ ਖਲੋ ਜੇ, ਉਹਨੂੰ ਵੀ ਆ ਕੇ ਕਹਿਣਗੇ ਭਾਜੀ ਤੁਸੀਂ ਚਿੱਟਾ ਲੈਣਾ ਵਾ।
ਸਿੱਧਾ ਹੀ।
ਤੇ ਸਾਡੇ ਸਰਪੰਚ ਸਾਹਿਬ ਕਹਿੰਦੇ ਨੇ ਕਿ ਸਾਡੇ ਪਿੰਡ ਨਹੀਂ ਮਿਲ, ਸਿੱਧਾ ਕਹਿੰਦੇ ਆ ਜੀ, ਸਾਫ਼ ਸੁਥਰਾ ਕਹਿੰਦੇ ਆ।
ਸਿੱਧਾ ਸਿੱਧਾ ਜੀ, ਸਿੱਧਾ
ਕਿਤੇ ਨਾ ਕਿਤੇ ਇਹ ਆਪਣੇ ਪੰਜਾਬ ਦੀ ਜਵਾਨੀ ਜਿਹੜੀ ਢਾਹ ਲੱਗਦੀ ਆ, ਇਹ ਜੇ ਮੰਨ ਲਓ ਵੀ ਕੋਈ ਰਿਸ਼ਤੇਦਾਰ ਵੀ ਆਉਂਦਾ ਤੇ ਉਸ ਨੂੰ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ? ਕਿ ਹੋ ਸਕਦਾ ਤੁਹਾਡੇ ਕੱਲ੍ਹ ਨੂੰ ਕੋਈ ਰਿਸ਼ਤੇਦਾਰਾਂ ਵਿੱਚ ਜਾਂ ਪਿੰਡ ਦੇ ਵਿੱਚ ਲੋਕ ਰਿਸ਼ਤਾ ਕਰਨ ਨੂੰ ਵੀ ਹਟ ਸਕਦੇ।
ਬਿਲਕੁਲ ਭਾਜੀ, ਇਹ ਚੀਜ਼ ਹੈ ਵਾ। ਸਾਨੂੰ ਬਹੁਤ ਬਾਹਰਲੇ ਪਿੰਡਾਂ ਤੋਂ ਸਾਡੇ ਰਿਸ਼ਤੇਦਾਰਾਂ ਭੈਣ ਭਰਾਵਾਂ ਕਿਹਾ, ਯਾਰ ਤੁਹਾਡਾ ਪਿੰਡ ਇੰਨਾ ਬਦਨਾਮ ਆ, ਤੁਸੀਂ ਲੋਕਾਂ ਦੇ ਬਾਹਰ ਦੇ ਪਿੰਡਾਂ ਦੇ ਕੰਮ ਕਰਵਾਉਂਦੇ ਜੇ ਤੇ ਤੁਹਾਡਾ ਆਪਣਾ।
ਅੱਜ ਮੀਡੀਆ ਸਾਹਮਣੇ ਰੂਬਰੂ ਹੋਏ ਜੇ, ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਜਿਹੜਾ ਵੇਖੋ ਜੀ ਸਰਕਾਰ ਕਹਿ ਰਹੀ ਆ ਕਿ ਯੁੱਧ ਨਸ਼ਿਆਂ ਵਿਰੁੱਧ, ਵੇਖੋ ਜੀ ਉਹ ਹਮੇਸ਼ਾ ਹੀ ਤੁਸੀਂ ਆਮ ਹੀ ਸੁਣਦੇ ਹੋ, ਨਿਊਜ਼ ਪੇਪਰ 'ਚ ਖਬਰਾਂ ਸੁਣ ਰਹੇ ਹੋ, ਯੁੱਧ ਨਸ਼ਿਆਂ ਵਿਰੁੱਧ। ਤੇ ਵੇਖੋ ਜੀ ਸਿਰਫ ਇਹ ਕਹਿਣ ਦੀ ਗੱਲ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਆ, ਤੇ ਯੁੱਧ ਨਸ਼ਿਆਂ ਵਿਰੁੱਧ ਕੋਈ ਨਹੀਂ ਜੀ। ਸ਼ਰੇਆਮ ਪਿੰਡ ਨਾਹਰ ਤਲਵੰਡੀ ਜਿਹੜਾ ਥਾਣਾ ਵੇਖੋ ਜੀ ਝੰਡੇਰ ਪੈਂਦਾ ਵਾ, ਸ਼ਰੇਆਮ ਉੱਥੇ ਵੇਖੋ ਜੀ ਨਸ਼ਾ ਤਸਕਰੀ ਹੋ ਰਹੀ ਆ। ਸ਼ਰੇਆਮ ਦੁਕਾਨਦਾਰ ਜਿੱਦਾਂ ਦੁਕਾਨ ਤੇ ਜਾਂਦੇ ਨੇ, ਜਿਹੜੇ ਵੇਖੋ ਜੀ ਆਉਂਦੇ ਨੇ ਪਿੰਡਾਂ ਦੇ ਵਿੱਚੋਂ ਨੌਜਵਾਨ, ਸਿੱਧਾ ਵੇਖੋ ਜੀ ਪੈਸੇ ਦਿੰਦੇ ਨੇ ਤੇ ਨਸ਼ਾ ਲੈ ਕੇ ਉੱਥੋਂ ਸ਼ਰੇਆਮ ਚੱਲ ਜਾਂਦੇ ਨੇ। ਵੇਖੋ ਜੀ ਉਹ ਜਿਹੜਾ ਪਿੰਡ ਨਾਹਰ ਤਲਵੰਡੀ ਆ, ਥਾਣਾ ਝੰਡੇਰ ਦੇ ਵਿੱਚ ਪੈਂਦਾ ਵਾ, ਤੇ ਸ਼ਰੇਆਮ ਉੱਥੇ ਵੇਖੋ ਜੀ ਨਸ਼ਾ ਵਿਕਦਾ ਵਾ। ਉਹ ਕੀ ਕਰਦੇ ਆ ਜੀ, ਉੱਥੇ ਦੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਬੜੇ ਤਰੀਕੇ ਦੇ ਨਾਲ ਦੁਕਾਨਦਾਰੀਆਂ ਉਹਨਾਂ ਨੇ ਖੋਲ੍ਹੀਆਂ ਵਾ, ਦੁਕਾਨਦਾਰੀਆਂ ਕਿਸ ਤਰੀਕੇ ਨਾਲ ਚਲਾਉਣ ਡੇ ਨੇ। ਜਦੋਂ ਝੰਡੇਰ ਥਾਣੇ ਦੀ ਪੁਲਿਸ ਆਉਂਦੀ ਆ ਉਦੋਂ ਵੇਖੋ ਜੀ ਲਾਈਨ ਜਿਹੜੀ ਉਹ ਝੰਡੇਰ ਜਿਹੜਾ ਨਾਹਰ ਤਲਵੰਡੀ ਆ ਉਹ ਝੰਡੇਰ ਥਾਣੇ 'ਚ ਪੈਂਦਾ ਵਾ। ਉਹਦੇ ਸਿਰਫ ਇੱਕ ਗੁਰਦਾਸਪੁਰ ਤੇ ਅੰਮ੍ਰਿਤਸਰ ਦਾ ਫਾਸਲਾ ਕੀ ਇੱਕ ਲਾਈਨ ਦਾ ਫਾਸਲਾ ਵਾ। ਜਦੋਂ ਅੰਮ੍ਰਿਤਸਰ ਵਾਲੀ ਸਾਈਡ ਮਤਲਬ ਕਿ ਝੰਡੇਰ ਥਾਣੇ ਤੋਂ ਪੁਲਿਸ ਆਉਂਦੀ ਆ, ਉਦੋਂ ਵੇਖੋ ਜੀ ਲਾਈਨ ਤੋਂ ਪਾਰ ਫਤਿਹਗੜ੍ਹ 'ਚ ਮਤਲਬ ਕਿ ਏਰੀਏ 'ਚ ਹੋ ਜਾਂਦੀ ਆ, ਗੁਰਦਾਸਪੁਰ ਏਰੀਆ। ਤੇ ਜਦੋਂ ਗੁਰਦਾਸਪੁਰ ਵਾਲੀ ਪੁਲਿਸ ਆਉਂਦੀ ਆ ਉਹ ਵੇਖੋ ਜੀ ਮਤਲਬ ਕਿ ਇੱਧਰਲੀ ਸਾਈਡ ਤੇ ਹੋ ਜਾਂਦੇ ਆ, ਮਤਲਬ ਕਿ ਝੰਡੇਰ ਥਾਣੇ ਦੀ ਸਾਈਡ ਤੇ। ਸ਼ਰੇਆਮ ਵੇਖੋ ਜੀ ਨਸ਼ਾ ਵਿਕ ਰਿਹਾ ਵਾ ਉੱਥੇ। ਤੁਸੀਂ 5 ਤੋਂ 7 ਮੁੰਡੇ ਤੁਸੀਂ ਲਾਈਨ ਦੇ ਨਾਲ ਨਾਲ ਤੁਰੋ ਤੇ ਉਹਨਾਂ ਨੂੰ ਪੈਸੇ ਫੜਾਓ ਤੇ ਨਸ਼ਾ ਲਓ, ਸ਼ਰੇਆਮ ਨਸ਼ਾ ਵਿਕ ਰਿਹਾ ਜੀ।
ਕੀ ਕਾਰਨ ਮੰਨਦੇ ਜੇ ਵੀ ਜਿਹੜਾ ਕਹਿਣ ਡੇ ਵੀ ਦੋ ਥਾਣਿਆਂ ਦੀ ਪੁਲਿਸ ਹੋਣ ਦੇ ਬਾਵਜੂਦ ਵੀ ਇਹ ਕੰਟਰੋਲ ਕਿਉਂ ਨਹੀਂ ਹੋ ਰਿਹਾ?
ਵੇਖੋ ਜੀ ਇਹ ਸਿਰਫ ਆਪਾਂ ਵੇਖੋ ਜੀ ਇਹੀ ਕਹਿ ਸਕਦੇ ਹਾਂ ਕਿ ਮਿਲੀ ਭੁਗਤ ਆ, ਤੇ ਜਾਂ ਵੇਖੋ ਜੀ ਉਸ ਤੋਂ ਇਲਾਵਾ ਵੇਖੋ ਜੀ ਪ੍ਰਸ਼ਾਸਨ ਬਿਲਕੁਲ ਨਹੀਂ ਇਸ ਕੰਮ ਤੇ ਬਿਲਕੁਲ ਵੇਖੋ ਜੀ ਨਜ਼ਰਅੰਦਾਜ਼ ਕਰ ਰਿਹਾ ਵਾ।
ਸਾਰਾ ਮਿਲੀ ਭੁਗਤਿਆ ਜੀ।
ਪਰ ਮਾਨ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਵੀ ਜਿਹੜਾ ਏਰੀਏ ਦੇ ਵਿੱਚ ਨਸ਼ਾ ਜਿਹੜੇ ਚੌਂਕੀ ਦੇ ਵਿੱਚ ਹੋਵੇਗਾ, ਉਹ ASI ਦੀ ਜਾਂ SHO ਦੀ ਜ਼ਿੰਮੇਵਾਰੀ ਹੋਊਗੀ, ਉਹਦੇ ਉੱਤੇ ਐਕਸ਼ਨ ਲਿਆ ਜਾਊਗਾ।
ਜੇ ਆਮ ਜਨਤਾ
ਤੇ ਕੀ ਹੁਣ ਤੱਕ ਕੋਈ ਐਕਸ਼ਨ?
ਲਿਆ ਜਾਣਾ ਚਾਹੀਦਾ। ਜੇ ਆਮ ਨਾਗਰਿਕ ਨੂੰ ਪਤਾ ਕਿ ਨਹਿਰ ਤਲਵੰਡੀ ਇਹ ਕੰਮ ਹੋਣ ਡਿਆ ਵਾ, ਆਮ ਜਨਤਾ ਦੇ ਵਿੱਚ ਸਾਰੇ ਗੱਲ ਫੈਲੀ ਲਾਗੇ ਚਾਗੇ, ਨੌਜਵਾਨ ਬੱਚੇ ਮਰ ਰਹੇ ਨੇ। ਮੋਹਨ ਭੰਡਾਰੀਆਂ ਦਾ ਇੱਕ ਮੁੰਡਾ ਟੀਕਾ ਲਾ ਕੇ ਮਰ ਗਿਆ, ਨਗਰ ਮੱਧੂ ਛਾਂਗੇ ਦਾ ਇੱਕ ਨੌਜਵਾਨ ਮੁੰਡਾ ਟੀਕਾ ਲਾ ਕੇ ਮਰ ਗਿਆ, ਤੇ ਪ੍ਰਸ਼ਾਸਨ ਨੂੰ ਕਿਉਂ ਨਹੀਂ ਪਤਾ?
ਪਰ ਜੇ ਵੇਖਿਆ ਜਾਵੇ ਤੇ ਪਿੰਡ ਵਾਲਿਆਂ ਦਾ ਵੀ ਤੇ ਕਿਤੇ ਨਾ ਕਿਤੇ ਕੋਈ ਐਕਸ਼ਨ ਹੋਣਾ ਚਾਹੀਦਾ ਨਾ।
ਪਿੰਡ ਵਾਲੇ ਸਰ ਡਰਦੇ ਹੀ ਕੋਈ ਗੱਲ ਨਹੀਂ ਕਰਦੇ, ਕਿਉਂਕਿ ਨਸ਼ੇ ਵਾਲੇ ਜਿਹੜੇ ਨੇ ਆਮ ਨਾਗਰਿਕ ਨੂੰ ਤੇ ਵੈਸੇ ਨਹੀਂ ਜਿਊਣ ਦਿੰਦੇ।